ਨਹੀਂ ਤਾਂ ਰੋਡ ਰੋਲਰ ਨਹੀਂ ਪੈਂਦਾ ਪੂਰੀ ਤਰ੍ਹਾਂ, ਰੋਡ ਪੂਰਾ ਪ੍ਰੈਸ ਨਹੀਂ ਹੁੰਦਾ ਮਾਲ, ਉਨੀ ਦੇਰ ਟਾਇਲਾਂ ਨੇ ਤਾਂ ਥੱਲੇ ਬਹਿਣਾ ਹੀ ਬਹਿਣਾ ਆ।
ਅੱਛਾ, ਕਿਹਦਾ ਪੈਸਾ ਖਰਾਬ ਹੋ ਰਿਹਾ?
ਆਪ ਸਾਡਾ ਪਿਆ ਖਰਾਬ ਹੋਣਾ, ਕਿਹਦਾ ਖਰਾਬ ਹੋਣਾ?
ਹੁਣ ਇਹ ਇੰਟਰਲੋਕਾਂ ਲਾ ਰਹੇ ਨੇ, ਜਿਹੜੇ ਗਲੀ ਵਾਲੀ ਲਾ ਰਹੇ ਨੇ, ਚਲੋ ਦੇਖਦੇ ਹਾਂ ਕਿ ਇਹ ਟਿਕਦੀਆਂ, ਪਰ ਮੇਰੇ ਹਿਸਾਬ ਨਾਲ ਕਿ ਇਹ ਬਹੁਤਾ ਟਾਈਮ ਨਹੀਂ ਕੱਟਦੀਆਂ।
ਪੰਜਾਬ ਵਾਲੇ ਜਦ ਆਪਣੇ ਰਾਜੇ ਨੂੰ ਮਾਰ ਕੇ ਬੈਠ ਸਕਦੇ ਨੇ ਤਾਂ ਤੂੰ ਮੈਂ ਕਿਹੜੀ ਚੀਜ਼ ਆ?
10 ਟਨ ਕੇ 40 40 50 50 ਟਨ ਟਿੱਪਰ ਲੰਘਣੇ ਇਹਦੇ ਤੇ, ਤੇ ਕਿੱਥੋਂ ਰਹਿ ਜੂਗੀ? ਟਿੱਪਰਾਂ 'ਚ 40 50 ਟਨ ਤੋਂ ਘੱਟ ਨਹੀਂ ਹੁੰਦਾ।
ਸਹੀ ਹੈ।
ਤੇ ਇਹ ਟੈਲਾ ਟੂਲਾ ਆਪਸ 'ਚ ਹੋ ਜਾਣੀਆਂ।
ਜੀ, ਸੋਟੀ ਤਾਂ ਬੜੀ ਦੂਰ ਦੀ ਗੱਲ ਹੈ। ਇੱਥੇ ਤੁਸੀਂ ਥੋੜਾ ਟਾਈਮ ਹੋਰ ਰੁਕ ਜਾਓ, ਸਾਨੂੰ ਪਤਾ ਸਾਡੇ ਡਰਾਈਵਰ ਵੀਰਾਂ ਨੂੰ ਕਿੰਨੀ ਮੁਸ਼ਕਲ ਹੁੰਦੀ ਆ। ਰਾਹਗੀਰਾਂ ਨੂੰ ਸਾਰਿਆਂ ਨੂੰ ਪਰੇਸ਼ਾਨੀ ਤਾਂ ਹੈਗੀ ਹੈਗੀ। ਰੋਡ ਬੰਦ ਹੈ, ਜਾਮ ਬਿਲਕੁਲ ਖੁੱਲਦਾ ਨਹੀਂ ਟਰਾਂਸਪੋਰਟ ਨਗਰ ਦਾ।
नाला?
ये नाले से।
हाँ।
10 इंची।
और जहाँ से ये सड़क दबी हुई है, गड्ढे हैं, उसको कैसे दूर करोगे?
वो सब इसी के लेवल से चली जाएगी।
ਯਾਰ, ਉਹਦੇ ਚ ਘੱਟੋ ਘੱਟ ਜੇ ਛੇ ਟਾਇਰੀ ਗੱਡੀ ਵੀ ਆ, ਉਹ ਤੇ ਘੱਟੋ ਘੱਟ ਵੀ 10 ਟਨ।
ਟਣਾ ਜਮਾ।
10 ਟਨ, 9 ਟਨ ਪਾਸ ਹੁੰਦੀ ਆ।
ਠੀਕ ਹੈ, ਉਹ ਝੱਲ ਲੂਗੀ ਇਹ ਟਾਈਲਾਂ? ਇਹ ਗਲੀ 'ਚ ਪੈਣ ਵਾਲੀਆਂ ਟਾਈਲਾਂ?
ਟਰੱਕ ਥੋੜੋ, ਇੱਥੇ ਟਰਾਲੇ ਵੀ ਲੰਘਣੇ ਆ।
ਸਾਰਾ ਕੁਝ ਨਿਕਲ।
ਜਿੰਨਾ 30 30 35 35 ਟਨ ਮਾਲ ਹੁੰਦਾ।
सर, इसमें पहले चला हुआ है।
कहाँ चला है रोलर?
चला हुआ है।
रोलर चला है तो ये ऊंचा कैसे हो गया?
इतना तो बारिश हुआ है यहाँ पे, बारिश से सारा।
भगवान पर छोड़ दिया और गाड़ियों पर छोड़ दिया। ਇਹ ਆਪ ਆਪਣੇ ਵੱਲੋਂ ਮਜ਼ਬੂਤੀ ਨਾਲ ਬਣਾਉਂਦੇ ਆ ਕੰਕਰੀਟ ਦੀ, ਆਰਐਮਸੀ ਦੀ, ਉਹ 3 ਮਹੀਨੇ ਬਾਅਦ ਟੁੱਟ ਜਾਂਦੀ ਹੈ।
ਨਹੀਂ ਖੈਰ, ਉਹ ਤਾਂ ਨਹੀਂ ਟੁੱਟਦੀ ਕਿਉਂਕਿ ਉਹ ਤਾਂ ਸਾਲਾ ਸੀਮੈਂਟ ਸਮੂਟ ਪਿਆ ਹੁੰਦਾ, ਉਹਨੇ ਕਿਆ।
ਹੱਥਾਂ ਨਾਲ ਲੁੱਕ ਪਾਈ ਹੋਈ, ਅਸੀਂ ਹੱਥਾਂ ਨਾਲ ਉਖਾੜੀ ਹੋਈ ਹੈ, ਹੱਥਾਂ ਨਾਲ, ਹੱਥਾਂ ਨਾਲ।
ਵੀਰ, ਉਹ ਤਾਂ ਫਿਰ ਤੈਨੂੰ ਪਤਾ ਹੀ ਆ, ਇਹ ਪੰਜਾਬ ਸਰਕਾਰ ਆ।
ਹਾਂ।
ਕਿਉਂਕਿ ਜਦੋਂ ਤੱਕ ਇੱਥੇ ਪਾਣੀ ਦਾ ਨਿਕਾਸ ਕਿਸੇ ਪਾਸੇ ਨਹੀਂ ਹੁੰਦਾ, ਉਦੋਂ ਤੱਕ ਇਸ ਰੋਡ ਦਾ ਕੋਈ ਵੀ ਹੱਲ ਨਹੀਂ ਨਿਕਲਣਾ। ਇੱਥੇ ਬਰਸਾਤ ਨੂੰ ਮੁੜ ਕੇ ਫੇਰ ਇਹੀ ਮੁਸ਼ਕਲ ਦਾ ਹੱਲ ਨਹੀਂ ਨਿਕਲਣਾ, ਮੁੜ ਕੇ ਫੇਰ ਇੱਥੇ ਇਹੀ ਕੁਝ ਹੋਣਾ।
ਜਿਹੜੀ ਮੇਨ ਸੜਕ ਇਹ ਖਰਾਬ ਹੁੰਦੀ ਨਾ, ਇਹ ਪਾਣੀ ਨਾਲ ਹੀ ਹੁੰਦੀ ਆ। ਇਹ ਕਿੰਨੀ ਵਾਰੀ ਬਣ ਚੁੱਕੀ ਆ, ਇਹ ਰਹੀ ਨਹੀਂ ਹੈਗੀ, ਕਿਉਂਕਿ ਪਾਣੀ ਦਾ ਬਿਲਕੁਲ ਨਿਕਾਸ ਨਹੀਂ ਹੈ, ਪੂਰਾ ਸਮੁੰਦਰ ਬਣ ਜਾਂਦਾ।
ਉਹਦੇ ਬਣੇ ਹੋਏ ਆ, ਮੈਨੂੰ ਨਹੀਂ ਲੱਗਦਾ ਕਿ ਇਹ ਮੁੜ ਕੇ ਕਦੇ ਕਿਸੇ ਨੇ ਆ ਕੇ ਸਫਾਈ ਵੀ ਕੀਤੀ ਹੈ ਜਾਂ ਮੁੜ ਕੇ ਦੇਖਿਆ ਵੀ ਹੋਵੇ ਕਿਸੇ ਨੇ।
ਪਹਿਲਾਂ ਤਾਂ ਕਿਸੇ ਨੇ ਸੋਟੀ ਤੱਕ ਨਹੀਂ ਮਾਰੀ ਹੋਣੀ।
ਭਾਜੀ, ਸੋਟੀ ਤਾਂ ਬੜੀ ਦੂਰ ਦੀ ਗੱਲ ਹੈ। ਇੱਥੇ ਤੁਸੀਂ ਥੋੜਾ ਟਾਈਮ ਹੋਰ ਰੁਕ ਜਾਓ, ਸਾਨੂੰ ਪਤਾ ਸਾਡੇ ਡਰਾਈਵਰ ਵੀਰਾਂ ਨੂੰ ਕਿੰਨੀ ਮੁਸ਼ਕਲ ਹੁੰਦੀ ਆ। ਭਰੀਆਂ ਵਾਂ ਗੱਡੀਆਂ, ਛੋਟੇ ਹਾਥੀ ਵਗੈਰਾ, ਹੋਰ ਟੈਂਪੂ ਵਗੈਰਾ, ਕੋਈ ਵਿਚਾਰਾ ਸਿਆਣਾ ਬਜ਼ੁਰਗ ਹੁੰਦਾ, ਕੋਈ ਡਿੱਗਦਾ ਹੈ, ਕਿਸੇ ਦੇ ਸੱਟ ਚੋਟ ਲੱਗਦੀ ਹੈ। ਚੀਜ਼ ਬਣਨ ਨਾਲ ਕੋਈ ਮਸਲੇ ਦਾ ਹੱਲ ਨਹੀਂ, ਜਦੋਂ ਤੱਕ ਉਸ ਚੀਜ਼ ਦੀ ਮੁੜ ਕੇ ਕੇਅਰ ਨਾ ਹੋਵੇ ਭਾਜੀ। ਜਦੋਂ ਉਸੇ ਟਾਈਮ ਉਹ ਚੀਜ਼ ਪਾਸ ਹੋਣੀ ਹੈ, ਜਦੋਂ ਮੁੜ ਕੇ ਵੀ ਉਸ ਚੀਜ਼ ਦਾ ਸੋਲੂਸ਼ਨ ਦੇਖਿਆ ਜਾਵੇ ਜਾਂ ਉਸ ਚੀਜ਼ ਤੇ ਮੁੜ ਕੇ ਨਿਗਾਹ ਮਾਰੀ ਜਾਵੇ।
ਖੱਡੇ ਪੈਂਦੇ ਟੁੱਟੂਗੇ, ਉੱਡ ਜਾਂਦੇ ਬੰਦੇ ਨਾਲ ਹੀ। ਨਾ ਖਲੋਣ ਦਾ ਨਾ ਪੈਰ ਲੱਗਦਾ ਕਿ ਪਤਾ ਕਿਤੇ ਕੋਈ ਲੱਤ ਲੱਗਦੀ ਹੈ। ਕਿੰਨਾ ਪਾਣੀ ਆ, ਮਾਰੇ ਮਾਰੇ ਜਾ, ਆ ਦੇਖੋ ਕਿੰਨਾ ਪਾਣੀ ਇੱਥੇ।
Ludhiana live 'ਚ ਸਵਾਗਤ, ਮੈਂ ਕਮਲ ਕਪੂਰ। ਕਹਿੰਦੇ ਆ ਕਦੀ ਕਦੀ ਚੁੱਪ ਰਹਿਣਾ ਵੀ ਚੰਗਾ ਹੁੰਦਾ ਹੈ। ਮੈਂ ਇੱਥੇ ਨਾਮ ਰਿਵੀਲ ਨਹੀਂ ਕਰੂੰਗਾ। ਮੈਨੂੰ ਇੱਕ ਨਗਰ ਨਿਗਮ ਅਫਸਰ ਦਾ ਫੋਨ ਆਉਂਦਾ ਹੈ, ਕਹਿੰਦੇ ਨੇ ਕਿ ਜਨਾਬ, ਤੁਸੀਂ ਸਾਡੀਆਂ ਟੁੱਟੀਆਂ ਸੜਕਾਂ ਦੀਆਂ ਖਬਰਾਂ ਤਾਂ ਬਹੁਤ ਦਿਖਾਉਂਦੇ ਹੋ। ਇੱਕ ਸੜਕ ਜਿਹੜੀ Ludhiana Live ਦੋ ਵਾਰ ਦਿਖਾ ਚੁੱਕਾ ਹੈ ਟਰਾਂਸਪੋਰਟ ਨਗਰ ਦੀ ਕਿ ਟੁੱਟੀ ਪਈ ਹੈ, ਹਾਦਸੇ ਹੁੰਦੇ ਹੈ, ਗੱਡੀਆਂ ਨੁਕਸਾਨੀਆਂ ਜਾ ਰਹੀਆਂ ਨੇ, ਉਹ ਸੜਕ ਦਾ ਨਿਰਮਾਣ ਸ਼ੁਰੂ ਹੋ ਚੁੱਕਾ ਹੈ। ਹਾਲਾਂਕਿ ਇਹ ਗੱਲ ਕਟਾਕਸ਼ ਚ ਕਹੀ ਆ, ਮੈਨੂੰ ਇਨਫੋਰਮੇਸ਼ਨ ਚ ਦਿੱਤੀ, ਮੈਂ ਸੋਚਿਆ ਕਿ ਜ਼ਰੂਰ ਦੇਖਣਾ ਚਾਹੀਦਾ ਹੈ ਕਿਉਂਕਿ ਨੈਸ਼ਨਲ ਹਾਈਵੇ ਦੀ ਵੈਸੇ ਇਹ ਰੋਡ ਬਣਦੀ ਹੈ, ਪਰ ਇੱਥੇ ਆ ਕੇ ਜੋ ਦੇਖਿਆ ਉਹ ਤੁਹਾਨੂੰ ਵੀ ਦਿਖਾਣੇ ਆ। ਮਨ ਤਾਂ ਕੀਤਾ ਸੀਗਾ ਕਿ ਤਾਰੀਫ ਕੀਤੀ ਜਾਵੇ ਕਿ ਚਲੋ ਦੇਰ ਬਾਅਦ ਹੀ ਸਹੀ, ਭਾਗ ਤਾਂ ਸੜਕ ਦੇ ਜਾਗੇ, ਰਾਹਗੀਰਾਂ ਨੂੰ ਤਾਂ ਰਾਹਤ ਮਿਲੇਗੀ, ਪਰ ਕੀ ਵਾਕਈ ਰਾਹਤ ਮਿਲੇਗੀ? ਤੁਸੀਂ ਇਹ ਸਾਹਮਣੇ ਦੇਖ ਲਓ ਕਿ ਉਹ ਸਾਹਮਣੇ ਜਿਹੜੀਆਂ ਟਾਈਲਾਂ ਲਗਾਈਆਂ ਜਾ ਰਹੀਆਂ ਨੇ, ਇਹ ਨੈਸ਼ਨਲ ਹਾਈਵੇ ਹੈ, ਟਰਾਂਸਪੋਰਟ ਨਗਰ ਦਾ ਮੇਨ ਚੌਕ ਹੈ। ਇਹਦੇ ਪੁਲ ਦੇ ਉੱਤੋਂ ਦੀ ਵੀ ਹੈਵੀ ਟ੍ਰੈਫਿਕ ਜਾਂਦੀ ਹੈ ਔਰ ਪੁਲ ਦੇ ਥੱਲੋਂ ਦੀ ਵੀ ਹੈਵੀ ਟ੍ਰੈਫਿਕ ਜਾਂਦੀ ਹੈ। ਤਾਂ ਇਸ ਹੈਵੀ ਟ੍ਰੈਫਿਕ ਦੇ ਲਈ ਆ ਟਾਈਲਾਂ ਲਗਾਈਆਂ ਜਾ ਰਹੀਆਂ ਨੇ। ਇੱਥੇ ਉਹ ਟਰੱਕ ਜਿਹੜੇ ਟਨਾਂ ਦੇ ਵਿੱਚ ਲੋਡ ਲੈ ਕੇ ਰੋਜ਼ ਨਿਕਲਦੇ ਨੇ, ਕਿਉਂਕਿ ਨੈਸ਼ਨਲ ਹਾਈਵੇ ਹੈ, ਬਾਹਰਲੀ ਟ੍ਰੈਫਿਕ, ਸਿਟੀ ਦੀ ਟ੍ਰੈਫਿਕ ਔਰ ਉਸ ਤੋਂ ਬਾਅਦ ਹੈਵੀ ਟ੍ਰੈਫਿਕ ਨੇ ਇੱਥੋਂ ਨਿਕਲਣਾ। ਹੁਣ ਇਹ ਕੀ ਕਹੀਏ ਇਹਨੂੰ, ਕੀ ਇਹ ਸੜਕ ਚੱਲ ਪਾਏਗੀ? ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਹ ਸੜਕ ਜਿਹੜੀ ਹੈ ਬਣ ਰਹੀ ਹੈ, ਚੱਲੇਗੀ? ਵੀਰੇ ਜੀ, ਪਹਿਲਾਂ ਤਾਂ ਕਹਿੰਦੇ ਸੀ ਸੜਕ ਨਹੀਂ ਸੀ ਬਣ ਰਹੀ, ਆ ਹੁਣ ਸੜਕ ਦੇ ਉੱਤੇ ਆ ਜਿਹੜੀਆਂ ਗਲੀਆਂ 'ਚ ਟਾਈਲਾਂ ਲਾਈਆਂ, ਇਹਦੇ ਨਾਲ ਟਰੱਕ ਦਾ ਬੋਝ ਚੱਕ ਲੂ ਇਹ?
ਨਹੀਂ ਚੱਕ ਸਕਦੀ, ਨਹੀਂ ਚੱਕ ਸਕਦੀ। ਇਹ ਚੱਕੂ ਜਾਂ ਆਰਸੀਸੀ ਪਾਣ ਨਾਲ ਹੀ ਚੱਕ ਸਕਦੀ। ਇਹ ਆਰਸੀਸੀ ਬਹੁਤ ਬੁਰਾ ਹਾਲ ਹੈ ਰੋਡ ਦਾ।
ਬਿਲਕੁਲ। ਅੱਛਾ, ਜਦੋਂ ਤੱਕ ਪਾਣੀ ਦੀ ਨਿਕਾਸੀ ਨਹੀਂ, ਇਹ ਕਿਸੇ ਰੋਡ ਕਿੱਦਾਂ ਰਹੂਗੀ ਬੰਦ?
ਇਹ ਰੋਡ ਚੱਲਣੀ ਵੀ ਨਹੀਂ ਇਦਾਂ। ਇਹ ਜਦ ਤੱਕ ਤੁਸੀਂ ਆਰਸੀਸੀ ਪਾਈ ਨਹੀਂ ਪੈਂਦਾ, ਤਦ ਤੱਕ ਕੁਝ ਨਹੀਂ ਹੋ ਸਕਦਾ ਇੱਥੇ।
ਪਾਣੀ ਦੀ ਨਿਕਾਸੀ ਜ਼ਰੂਰੀ ਹੈ।
ਹਾਂਜੀ, ਪਾਣੀ ਨਿਕਾਸੀ ਜ਼ਰੂਰੀ ਹੈ ਜੀ। ਪਾਣੀ ਤੇ ਖੜੂਗਾ ਫਿਰ ਕਿੱਦਾਂ ਲੋਕੀ ਕਿੱਦਾਂ ਲੰਘ ਸਕਣਗੇ? ਪਾਣੀ ਦੇ ਵਿੱਚੋਂ ਲੰਘ ਜਾਣਗੇ?
ਇਹ ਸੜਕ ਬੈਠੇਗੀ, ਬੈਠੇਗੀ?
ਬੈਠੇਗੀ, ਬੈਠੇਗੀ ਜੀ।
ਔਰ ਜਦੋਂ ਤੱਕ ਪਾਣੀ ਦੀ ਨਿਕਾਸੀ ਨਹੀਂ ਤਾਂ ਰੋਡ ਕਿੱਦਾਂ ਚੱਲ ਸਕਦੀ ਹੈ? ਪਹਿਲਾਂ ਤਾਂ ਕਹਿੰਦੇ ਸੀਗੇ ਵੀ ਆਹ ਸੜਕ ਨਹੀਂ ਬਣਦੀ, ਹੁਣ ਬਣਾਉਣ ਲੱਗਿਆ ਤਾਂ ਜਿਹੜੀਆਂ ਆਪਾਂ ਗਲੀਆਂ 'ਚ ਟਾਈਲਾਂ ਲਾਉਂਦੇ ਆ, ਉਹਦੇ ਨਾਲ ਬਣਾਈ ਜਾਂਦੇ ਆ। ਇਹ ਟਰੱਕ ਦਾ, ਬੱਸ ਦਾ ਲੋਡ ਚੱਕ ਲੂ?
ਜਦੋਂ ਵੀ ਇਹ ਬਣੀ ਆ, ਕਦੀ ਕਾਮਯਾਬ ਨਹੀਂ ਹੋਣੀ। ਇੱਕ ਮੀਂਹ ਨਹੀਂ ਚੱਲਣਾ ਇਹਨੇ, ਕਿਉਂਕਿ ਇਹ ਜਿਹੜਾ ਨਾਲਾ ਹੈਗਾ, ਇਹ ਜੋ ਮਰਜ਼ੀ ਕਰੀ ਜਾਣ, ਇਹ ਭਰਨਾ ਹੀ ਭਰਨਾ।
ਬਿਲਕੁਲ।
ਇਹ ਬੰਦ ਵੀ ਹੋਣਾ। ਅੱਜ ਤੱਕ ਨਾਲੇ ਦਾ ਮਤਲਬ ਇੱਕ ਕਈ ਪਾਣੀ ਪੁੱਟ ਲੈਂਦੇ ਆ, ਕਈ ਕੁਛ ਕਰ ਲੈਂਦੇ ਆ, ਇਹਦਾ ਕੋਈ ਹੱਲ ਨਹੀਂ। ਇਹ ਜਿਹੜੀ ਬਰਸਾਤਾਂ ਨਹੀਂ ਆਏ, ਬਰਸਾਤਾਂ ਚੱਲਣਾ ਨਹੀਂ ਇਹਨੇ।
ਅੱਛਾ, ਜਦ ਤੱਕ ਪਾਣੀ ਦੀ ਪ੍ਰੋਪਰ ਨਿਕਾਸੀ ਨਹੀਂ ਹੋਊਗੀ, ਉਹ ਸੀਵਰੇਜ ਦਾ ਹਾਲ ਦੇਖ ਲਓ ਤੁਸੀਂ, ਔਰ ਆ ਬੰਦ ਬੰਦ ਪਿਆ।
ਸਾਰੇ ਹਾਲ 15 ਸਾਲ ਹੋ ਗਏ ਪੁਲ ਬੰਦ ਨੂੰ, ਅੱਜ ਤੱਕ ਪੁਲ ਨਹੀਂ ਕੰਪਲੀਟ ਹੋਇਆ।
ਪੁਲ ਨਹੀਂ ਕੰਪਲੀਟ ਹੋਇਆ।
ਕੋਈ ਪੁਲ ਨਹੀਂ ਕੰਪਲੀਟ ਹੋਇਆ ਇਹਨਾਂ ਦਾ ਅੱਜ ਤੱਕ। ਸਾਲਾ ਬਣਦਾ ਬਾਅਦ ਚ, ਰਿਪੇਅਰ ਪਹਿਲਾਂ ਹੋ ਜਾਂਦੀ ਹੈ ਇਹਦੀ।
ਬਿਲਕੁਲ। ਅੱਛਾ, ਹੁਣ ਇਹ ਜਿਹੜੀਆਂ ਗਲੀ 'ਚ ਟਾਈਲਾਂ ਲਾਉਣੀਆਂ ਹੁੰਦੀਆਂ, ਉਹ ਮੇਨ ਹਾਈ
ਭਾਈ ਏਡੇ ਏਡੇ ਟਰਾਲੇ ਆਏ, ਸਾਰੇ 20-20 ਟਨ ਮਾਲ ਲੈ ਕੇ ਜਾਂਦੇ, ਕਿੱਥੇ ਚੱਲ ਜੂਗੇ?
ਨਹੀਂ ਚੱਲ ਸਕਦਾ, ਟਨਾਂ 'ਚ ਟਰੱਕ।
ਟਨਾਂ ਦੇ ਹਿਸਾਬ ਨਾਲ ਇਹ ਇੱਕ ਬਰਸਾਤ ਨਹੀਂ ਚੱਲਣੀਆਂ ਨੇ।
ਬਿਲਕੁਲ। ਅੱਛਾ, ਪਾਣੀ ਦੀ ਨਿਕਾਸੀ ਤੋਂ ਬਿਨਾਂ ਸੜਕ ਕਾਮਯਾਬ ਮੰਨਦੇ ਹੋ?
ਕਦੇ ਵੀ ਨਹੀਂ ਹੋ ਸਕਦੀ ਜੀ।
ਪੈਸਾ ਖਰਾਬ।
ਵੇਸਟ ਹੈ, ਪਬਲਿਕ ਦਾ ਪੈਸਾ ਹੈ, ਜਿੱਦਾਂ ਮਰਜ਼ੀ ਫੁੱਕੀ ਜਾਓ।
ਪਬਲਿਕ ਦਾ ਪੈਸਾ ਜਿੱਦਾਂ ਮਰਜ਼ੀ ਫੂਕੀ ਚੱਲੋ। ਔਰ ਇਹੀ ਹਾਲ ਇੱਥੇ ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਹੈ। ਇੱਕ ਬਾਬਾ ਜੀ ਆਏ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀਰਾ ਜੀ ਨਾਲ। ਵੀਰਾ ਜੀ, ਆਮ ਅਮੂਮਨ ਆ ਜਿਹੜਾ ਟੈਂਪੂ ਹੈ, ਕਿੰਨੇ ਟਨ ਮਾਲ ਲੈ ਕੇ ਚੱਲਦਾ?
ਮੇਰੀ ਗੱਡੀ ਤਾਂ 6-7 ਕੁਇੰਟਲ ਮਾਲ ਹੁੰਦਾ।
ਕੁਇੰਟਲ ਮੰਨ ਲਓ 6, 7, 8 ਕੁਇੰਟਲ ਆਪਾਂ ਵੱਧ ਤੋਂ ਵੱਧ ਮੰਨ ਲੈਂਦੇ ਆ। ਹੁਣ ਆ ਜਿਹੜੀ ਗਲੀਆਂ 'ਚ ਲਗਾਉਣ ਵਾਲੀ ਟਾਇਲ ਆ, ਮੈਨੂੰ ਇਹ ਦੱਸ ਦਿਓ, ਜੇ ਕੋਈ 6 ਟਾਇਰੀ 8 ਟਾਇਰੀ ਗੱਡੀ ਆ, ਉਹਦਾ ਲੋਡ ਚੱਕ ਲੂ?
ਯਾਰ ਉਹਦੇ ਚ ਘੱਟੋ ਘੱਟ ਜੇ 6 ਟਾਇਰੀ ਗੱਡੀ ਵੀ ਆ, ਉਹਦੇ ਚ ਘੱਟੋ ਘੱਟ ਵੀ 10 ਟਨ, 10 ਟਨ, 9 ਟਨ ਪਾਸ ਹੁੰਦੀ ਆ।
ਟਣਾ ਜਮਾਲ। 10 ਟਨ, ਠੀਕ ਹੈ, ਉਹ ਚੱਲ ਲੂਗੀ ਇਹ ਟਾਇਲਾਂ? ਇਹ ਗਲੀ 'ਚ ਪੈਣ ਵਾਲੀਆਂ ਟਾਇਲਾਂ,
ਉਹ ਟਰੱਕ ਥੋੜੋ ਇੱਥੇ ਟਰਾਲੇ ਵੀ ਲੰਘਣੇ ਆ, ਜਿੰਨਾ 30 30 35 35 ਟਨ ਮਾਲ ਹੁੰਦਾ।
ਸਾਰਾ ਕੁਝ ਨਿਕਲਣਾ। ਲੱਗਦਾ ਸੜਕ ਕਾਮਯਾਬ ਹੋ ਜੂ?
ਹਰ 6 ਮਹੀਨੇ ਬਣਾਉਂਦੇ ਨੇ, 3 ਮਹੀਨੇ ਬਾਅਦ ਤਾਂ ਸੜਕ ਖਿਲਰੀ ਪਈ ਹੁੰਦੀ ਆ।
ਜਿਹੜੀ ਇਹ ਆਪ ਆਪਣੇ ਵੱਲੋਂ ਮਜ਼ਬੂਤੀ ਨਾਲ ਬਣਾਉਂਦੇ ਆ, ਕੰਕਰੀਟ ਦੀ, ਆਰਐਮਸੀ ਦੀ, ਉਹ 3 ਮਹੀਨੇ ਬਾਅਦ ਟੁੱਟ ਜਾਂਦੀ ਹੈ।
ਨਹੀਂ ਖੈਰ ਉਹ ਤਾਂ ਨਹੀਂ ਟੁੱਟਦੀ, ਕਿਉਂਕਿ ਉਹ ਤਾਂ ਸਾਲਾ ਸੀਮੈਂਟ ਸਮੂਟ ਪਿਆ ਹੁੰਦਾ ਉਹਨੇ ਕਿਹਾ
ਹੱਥਾਂ ਨਾਲ ਲੁੱਕ ਪਾਈ ਹੋਈ, ਅਸੀਂ ਹੱਥਾਂ ਨਾਲ ਉਖਾੜੀ ਹੋਈ ਹੈ, ਹੱਥਾਂ ਨਾਲ, ਹੱਥਾਂ ਨਾਲ।
ਵੀਰ ਉਹ ਤਾਂ ਫਿਰ ਤੈਨੂੰ ਪਤਾ ਹੀ ਆ, ਇਹ ਪੰਜਾਬ ਸਰਕਾਰ ਆ।
ਹਾਂ, ਇਹ ਪੰਜਾਬ ਸਰਕਾਰ ਹੈ, ਬਿਲਕੁਲ। ਔਰ ਹਾਲਾਤ ਇਹ ਹੈ। ਅੱਛਾ, ਪਾਣੀ ਇੱਥੇ ਇੰਨਾ ਜ਼ਿਆਦਾ ਖੜਦਾ ਹੈ, ਜੇ ਸੜਕ ਤੇ ਦੁਬਾਰਾ ਪਾਣੀ ਖੜ ਗਿਆ, ਬੈਠੂ ਜਾਂ ਨਹੀਂ ਬੈਠੂ?
ਪੰਜਾਬ ਵਾਲੇ ਜਦ ਆਪਦੇ ਰਾਜੇ ਨੂੰ ਮਾਰ ਕੇ ਬੈਠ ਸਕਦੇ ਨੇ ਤਾਂ ਤੂੰ ਮੈਂ ਕਿਹੜੀ ਚੀਜ਼ ਆ?
ਸਹੀ ਹੈ,
ਮੈਂ ਰਾਜੇ ਵਾਲੇ ਵੰਸ਼ ਚੋਂ ਆ, ਹਿੰਦੂ ਦਾ ਵੀ ਸ਼੍ਰੇਸ਼ਟ ਆ, ਸਿੱਖਾਂ ਦਾ ਵੀ ਸ਼੍ਰੇਸ਼ਟ ਆ, ਫੁੱਦੂ ਦੋਨੋਂ ਹੀ ਮਾਰ ਕੇ ਬੈਠੇ ਹੋਏ ਨੇ।
ਸਹੀ ਹੈ। ਔਰ ਹਾਲਾਤ ਇਹੀ ਹੈ। ਆ ਸੇਵਾ ਜੀ, ਆ ਦਿਖਾ ਦਿਓ ਜਰਾ, ਇਧਰਲੇ ਪਾਸੇ ਇਹ ਡਰੋਨ ਹੈ, ਇਧਰਲੇ ਪਾਸਿਓਂ ਡਰੋਨ ਸਾਈਜ਼ ਨਿਕਲਣਾ ਹੈ, ਸਾਰੀ ਸਾਈਡ ਦੀ ਜਿਹੜੀ ਬਣਾਈ ਹੋਈ ਹੈ। ਇਹ ਸੀਵਰੇਜ ਲਈ ਇਹਨਾਂ ਨੇ ਇੱਕ ਨਾਲਾ ਬਣਾਇਆ ਹੋਇਆ ਹੈ, ਚਾਹੇ ਇਹਨੂੰ ਬਰਸਾਤੀ ਪਾਣੀ ਲਈ ਕਹਿ ਲਓ। ਇਹ ਸਾਰਾ ਜਿਹੜਾ ਪਾਣੀ ਹੈ ਇਸ ਨਾਲੇ ਦੇ ਵਿੱਚ ਦੀ ਹੋ ਕੇ ਨਿਕਲਣਾ ਹੈ ਔਰ ਸਾਰਾ ਗਾਰ ਦੇ ਨਾਲ ਭਰਿਆ ਪਿਆ। ਲੱਗਦਾ ਹੈ ਕਿ ਕਦੀ ਇਹਦੀ ਸਫਾਈ ਹੋਈ ਨਹੀਂ ਹੋਏਗੀ। ਇਧਰਲੇ ਪਾਸੇ ਸੀਵਰੇਜ ਦੇ ਢੱਕਣ ਟੁੱਟੇ ਪਏ ਆ, ਉਖਾੜਾ ਪਿਆ ਹੈ ਔਰ ਇੱਥੋਂ ਇੱਕ ਬੂੰਦ ਪਾਣੀ ਅੱਗੇ ਨਹੀਂ ਜਾ ਸਕਦਾ। ਤਾਂ ਆਪ ਸੋਚੋ ਕਿ ਇਹ ਸੜਕ ਕਿੱਦਾਂ ਚੱਲ ਸਕਦੀ ਹੈ। ਆਮ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ। ਹਾਲਾਂਕਿ ਬੜੇ ਹੀ ਮਾਣ ਨਾਲ ਅਸੀਂ ਮਹਿਸੂਸ ਕੀਤਾ ਸੀਗਾ ਕਿ ਇਹ ਚਲੋ ਸੜਕ ਬਣ ਗਈ, ਕਿਸੇ ਵੀ ਤਰ੍ਹਾਂ ਬਣ ਗਈ। ਅਸੀਂ ਪਹਿਲਾਂ ਵੀ ਦੋ ਵਾਰਾ ਸੜਕ ਦੇ ਹਾਲਾਤ ਦਿਖਾਏ, ਚਲੋ ਆਪ ਹੀ ਕਿਹਾ ਵੀ ਭਾਈ ਸੜਕ ਬਣ ਰਹੀ ਹੈ। ਹੁਣ ਇਹ ਤਾਂ ਜਿਹੜੀ ਗਲੀ 'ਚ ਟੈਲਾਂ ਲਾਉਣ ਵਾਲੀ ਹੁੰਦੀ ਹੈ, ਇਹ ਚੱਕ ਕੇ ਬਣਾਈ ਜਾਂਦੀ।
ਭਾਜੀ ਇਹ ਸੜਕ ਨਾ ਤਾਂ ਕਾਮਯਾਬ ਪਹਿਲਾਂ ਸੀ ਤੇ ਨਾ ਹੀ ਹੁਣ ਹੋਣੀ ਹੈ।
ਕਿਉਂਕਿ ਜਦੋਂ ਤੱਕ ਇੱਥੇ ਪਾਣੀ ਦਾ ਨਿਕਾਸ ਕਿਸੇ ਪਾਸੇ ਨਹੀਂ ਹੁੰਦਾ, ਉਦੋਂ ਤੱਕ ਇਸ ਰੋਡ ਦਾ ਕੋਈ ਵੀ ਹੱਲ ਨਹੀਂ ਨਿਕਲਣਾ। ਠੀਕ ਹੈ ਜੀ। ਹੁਣ ਦੇਖੋ, ਦਿੱਕਤ ਮੁਸ਼ਕਿਲਾਂ ਸਾਰੀਆਂ ਟਰੱਕਾਂ ਵਾਲੇ ਡਰਾਈਵਰ ਵੀਰਾਂ ਨੂੰ, ਰਾਹਗੀਰਾਂ ਨੂੰ, ਸਾਰਿਆਂ ਨੂੰ ਪਰੇਸ਼ਾਨੀ ਤਾਂ ਹੈਗੀ ਹੈਗੀ ਹੈ। ਰੋਡ ਬੰਦ ਹੈ, ਜਾਮ ਬਿਲਕੁਲ ਖੁੱਲਦਾ ਨਹੀਂ ਟਰਾਂਸਪੋਰਟ ਨਗਰ ਦਾ, ਜਿਹਦੇ ਕਰਕੇ ਸਾਨੂੰ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਹੈ, ਰਾਹਗੀਰਾਂ ਨੂੰ ਵੀ ਪਰੇਸ਼ਾਨੀ ਹੈ। ਜਦੋਂ ਤੱਕ ਇੱਥੇ ਪਾਣੀ ਦਾ ਨਿਕਾਸ ਕਿਸੇ ਪਾਸੇ ਨਹੀਂ ਹੁੰਦਾ ਨਾ ਜੀ, ਉਦੋਂ ਤੱਕ ਇਸ ਰੋਡ ਦਾ ਕੋਈ ਵੀ ਹੱਲ ਨਹੀਂ ਹੈਗਾ। ਹੁਣ ਇਹ ਇੰਟਰਲੋਕਾਂ ਲਾ ਰਹੇ ਨੇ, ਜਿਹੜੀ ਗਲੀ ਵਾਲੀ ਲਾ ਰਹੇ ਨੇ, ਚਲੋ ਦੇਖਦੇ ਹਾਂ ਕਿ ਇਹ ਟਿਕਦੀਆਂ, ਪਰ ਮੇਰੇ ਹਿਸਾਬ ਨਾਲ ਕਿ ਇਹ ਬਹੁਤਾ ਟਾਈਮ ਨਹੀਂ ਕੱਟਦੀਆਂ।
ਭਾਜੀ, ਕੱਚੇ ਬੈੱਡ ਦੇ ਉੱਤੇ ਲਾਈ ਜਾਂਦੇ ਨੇ ਇਹ।
ਕਿਉਂਕਿ ਜਦੋਂ ਤੱਕ ਇੱਥੇ ਉਹ ਡਸਟ ਡੁਸਟ ਵਗੈਰਾ ਪੈ ਕੇ ਪੱਕੇ ਤਰ੍ਹਾਂ ਨਹੀਂ ਲੱਗਦੀ ਜਾਂ ਪਾਣੀ ਦੀ ਨਿਕਾਸੀ ਕਿਸੇ ਤਰ੍ਹਾਂ ਨਹੀਂ ਹੁੰਦੀ ਭਾਜੀ, ਇੱਥੇ ਬਰਸਾਤ ਨੂੰ ਮੁੜ ਕੇ ਫੇਰ ਇਹ ਮੁਸ਼ਕਲ ਦਾ ਹੱਲ ਨਹੀਂ ਨਿਕਲਣਾ, ਮੁੜ ਕੇ ਫੇਰ ਇੱਥੇ ਇਹੀ ਕੁਝ ਹੋਣਾ।
ਉਹ ਜਿਹੜਾ ਨਾਲਾ ਇਹਨਾਂ ਨੇ ਬਣਾਇਆ ਬਰਸਾਤ ਦੇ ਲਈ, ਉਹਦੇ ਵਿੱਚ ਮੈਨੂੰ ਲੱਗਦਾ 2-2 ਫੁੱਟ ਗਾਰ ਭਰੀ ਪਈ ਹੈ, ਜਦ ਤੱਕ ਉਹਦੀ ਸਫਾਈ ਨਹੀਂ।
ਜਦੋਂ ਦੇਖੋ ਜੀ, ਮੇਰੀ ਚੀਜ਼ ਬਣਾਉਣ ਦਾ ਕੋਈ ਹੱਲ ਨਹੀਂ ਹੁੰਦਾ ਜਦੋਂ ਤੱਕ ਉਸ ਦਾ ਦੁਬਾਰਾ ਉਹਨੂੰ ਦੇਖਣੀ ਨਹੀਂ, ਸੰਭਾਲ ਨਾ ਹੋਵੇ ਜਾਂ ਉਹਦੀ ਸਫਾਈ ਨਹੀਂ ਹੋਣੀ, ਤਾਂ ਉਹਦਾ ਕੋਈ ਹੱਲ ਨਹੀਂ।
ਸੰਭਾਲ ਨਾ ਹੋਵੇ।
ਇਹਦਾ ਇਹ ਹੈ ਕਿ ਪਬਲਿਕ ਦਾ ਪੈਸਾ ਖਰਾਬ ਕਰੀ ਜਾਓ, ਕੁਝ ਨਹੀਂ ਹੈਗਾ ਜੀ। ਦੇਖੋ, ਪਬਲਿਕ ਆਮ ਉਹਨੂੰ ਪਰੇਸ਼ਾਨੀ ਹੈ, ਟੈਕਸ ਭਰੀ ਜਾਂਦੀ ਹੈ, ਕੋਈ ਹੱਲ ਨਹੀਂ ਹੈਗਾ ਜੀ। ਹੁਣ ਆਹ ਨਾਲੇ ਬਣੇ ਹੋਏ ਆ, ਮੁੜ ਕੇ ਕਿਸੇ ਨੇ ਜਦੋਂ ਬਣਦੇ, ਜਦੋਂ ਦੇ ਬਣੇ ਹੋਏ ਆ, ਮੈਨੂੰ ਨਹੀਂ ਲੱਗਦਾ ਕਿ ਇਹ ਮੁੜ ਕੇ ਕਦੇ ਕਿਸੇ ਨੇ ਆ ਕੇ ਸਫਾਈ ਵੀ ਕੀਤੀ ਹੈ ਜਾਂ ਮੁੜ ਕੇ ਦੇਖਿਆ ਵੀ ਹੋਵੇ ਕਿਸੇ ਨੇ।
ਮੈਨੂੰ ਲੱਗਦਾ ਕਿਸੇ ਨੇ ਸੋਟੀ ਤੱਕ ਨਹੀਂ ਮਾਰੀ ਹੋਣੀ ਹੈ।
ਭਾਜੀ, ਸੋਟੀ ਤਾਂ ਬੜੀ ਦੂਰ ਦੀ ਗੱਲ ਹੈ। ਇੱਥੇ ਤੁਸੀਂ ਥੋੜਾ ਟਾਈਮ ਹੋਰ ਰੁਕ ਜਾਓ, ਸਾਨੂੰ ਪਤਾ ਸਾਡੇ ਡਰਾਈਵਰ ਵੀਰਾਂ ਨੂੰ ਕਿੰਨੀ ਮੁਸ਼ਕਲ ਹੁੰਦੀ ਆ। ਭਰੀਆਂ ਵਾਂ ਗੱਡੀਆਂ, ਛੋਟੇ ਹਾਥੀ ਵਗੈਰਾ, ਹੋਰ ਟੈਂਪੂ ਵਗੈਰਾ, ਕੋਈ ਵਿਚਾਰਾ ਸਿਆਣਾ ਬਜ਼ੁਰਗ ਹੁੰਦਾ, ਕੋਈ ਡਿੱਗਦਾ ਹੈ, ਕਿਸੇ ਦੇ ਸੱਟ ਚੋਟ ਲੱਗਦੀ ਹੈ। ਚੀਜ਼ ਬਣਨ ਨਾਲ ਕੋਈ ਮਸਲੇ ਦਾ ਹੱਲ ਨਹੀਂ, ਜਦੋਂ ਤੱਕ ਉਸ ਚੀਜ਼ ਦੀ ਮੁੜ ਕੇ ਕੇਅਰ ਨਾ ਹੋਵੇ ਭਾਜੀ। ਜਦੋਂ ਉਸੇ ਟਾਈਮ ਉਹ ਚੀਜ਼ ਪਾਸ ਹੋਣੀ ਹੈ, ਜਦੋਂ ਮੁੜ ਕੇ ਵੀ ਉਸ ਚੀਜ਼ ਦਾ ਸੋਲੂਸ਼ਨ ਦੇਖਿਆ ਜਾਵੇ ਜਾਂ ਉਸ ਚੀਜ਼ ਤੇ ਮੁੜ ਕੇ ਨਿਗਾਹ ਮਾਰੀ ਜਾਵੇ, ਕਿਉਂਕਿ ਇਹ ਚੀਜ਼ ਤਾਂ ਵੈਸੇ ਕਾਮਯਾਬ ਨਹੀਂ ਹੋਣੀ। ਇਹ ਕੱਚੇ ਬਣ ਰਹੇ ਆ, ਇਹ ਤਾਂ ਫੇਰ 2 ਮਹੀਨਿਆਂ ਤੱਕ ਮੁਸ਼ਕਿਲ, ਬਰਸਾਤ ਨੂੰ ਮੁੜ ਕੇ ਹੱਲ ਹੋਣਾ ਭਾਜੀ।
ਪੈਸਾ ਕਿਹਦਾ ਬਰਬਾਦ ਹੋਇਆ?
ਇਹ ਤਾਂ ਆਮ ਪਬਲਿਕ ਦਾ ਭਾਜੀ ਪੈਸਾ, ਸਾਡਾ ਜਾਂ ਤੁਹਾਡਾ, ਆਮ ਪਬਲਿਕ ਲੋਕਾਂ ਦਾ ਜੀ, ਕਿਸੇ ਦਾ ਕੁਝ ਨਹੀਂ ਜਾ ਰਿਹਾ ਭਾਜੀ। ਇਹ ਤਾਂ ਦੇਖੋ, ਗਰੀਬ ਲੋਕਾਂ ਨੂੰ ਜਾਂ ਆਮ ਲੋਕਾਂ ਨੂੰ, ਸਾਡੇ ਵਰਗੇ ਲੋਕਾਂ ਨੂੰ ਪਰੇਸ਼ਾਨੀ ਹੈ ਜੀ, ਉਹ ਝੱਲਣੀ ਪੈਣੀ ਹੈ।
ਸਾਡਾ ਹੀ ਨੁਕਸਾਨ।
ਜਦੋਂ ਤੱਕ ਇਹਦਾ ਪਾਣੀ ਦਾ ਨਿਕਾਸ ਕਿਸੇ ਪਾਸੇ ਨਹੀਂ ਹੈ, ਤਾਂ ਇਹ ਰੋਡ ਕਾਮਯਾਬ ਨਹੀਂ ਹੋਣਾ ਭਾਜੀ। ਮੇਨ ਰੋਡ ਹੈ ਦੇਖੋ ਟਰਾਂਸਪੋਰਟ ਨਗਰ ਦਾ, ਨਿੱਤ ਦੀ ਆਵਾਜਾਈ ਵਾਧੂ ਹੈ। ਮੇਨ ਸਮਰਾਲਾ ਚੌਂਕ ਲੱਗਦਾ, ਕੋਈ ਵਿਚਾਰਾ ਪੇਸ਼ੈਂਟ ਆ ਰਿਹਾ, ਕੋਈ ਐਂਬੂਲੈਂਸ ਆ ਰਹੀ ਹੈ, ਕੋਈ ਬੰਦਾ ਕਿਸੇ ਮਜਬੂਰੀ ਦਾ ਮਾਰਿਆ। ਇੱਕ ਤਾਂ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦਾ, ਜਾਮ ਖੁੱਲਦਾ, ਮੇਨ ਰੋਡ ਹੈ ਜੀ। ਪੁਲ ਤੇ ਚੜਨ ਵਾਸਤੇ ਵੀ ਐਂਟਰੈਂਸ ਅੱਗੇ ਤੋਂ ਹੀ ਹੈ, ਇੱਥੋਂ ਹੈ ਨਹੀਂ। ਜਦੋਂ ਤੱਕ ਪਾਣੀ ਦੀ ਨਿਕਾਸੀ ਹੈ ਨਹੀਂ ਕਿਸੇ ਪਾਸੇ, ਉਸ ਟਾਈਮ ਤੱਕ ਰੋਡ ਇਹ ਕਾਮਯਾਬ ਨਹੀਂ ਹੈਗਾ ਭਾਜੀ। ਹੁਣ ਇਹ ਤਾਂ ਬਾਕੀ ਪੈਸਾ ਬਰਬਾਦ ਹੈ ਤਾਂ ਹੋ ਹੀ ਰਿਹਾ ਸਰ, ਉਹ ਦੇਖ ਤੁਹਾਡੇ ਸਾਹਮਣੇ ਹੀ ਹੈ ਜੀ, ਦੇਖ ਸਕਦੇ ਹੋ ਤੁਸੀਂ।
ਪੈਸਾ ਬਰਬਾਦ ਹੋ ਰਿਹਾ, ਪੈਸਾ ਬਰਬਾਦ ਹੋ ਰਿਹਾ ਤੁਹਾਡਾ, ਆਮ ਜਨਤਾ ਦਾ। ਹੁਣ ਖੁਦ ਸੋਚੋ ਕਿ ਆਮ ਜਨਤਾ ਖੁਦ ਕਹਿ ਰਹੀ ਹੈ ਕਿ ਸਾਡਾ ਪੈਸਾ ਬਰਬਾਦ ਕੀਤਾ ਜਾ ਰਿਹਾ ਹੈ, ਤਾਂ ਫਿਰ ਇੱਥੇ ਇਹ ਇੰਟਰ ਜਿਹੜੀਆਂ ਟਾਈਲਾਂ ਲਗਾਈਆਂ ਜਾ ਰਹੀਆਂ ਨੇ, ਇੰਟਰਲੌਕ ਟਾਈਲਸ ਹੈਗੀਆਂ ਨੇ, ਕਿਆ ਇੰਟਰਲੌਕ ਟਾਈਲਸ ਟਨਾਂ ਦਾ ਬੋਝ ਚੱਕ ਸਕਣਗੀਆਂ? ਹੁਣ ਉੱਥੇ ਜਾ ਕੇ ਕੰਟਰੈਕਟ ਕੀ ਹੈਗਾ ਉਹ ਜਾਣ ਲੈਂਦੇ ਆ। ਤੇ ਇਹ ਇੰਟਰਲੌਕ ਟਾਈਲਾਂ, ਇਹ ਗਲੀ 'ਚ ਲੱਗਣ ਵਾਲੀਆਂ ਇੱਟਾਂ, ਇਹ ਕਿਉਂ ਇੱਥੇ ਲਗਾਈਆਂ ਜਾ ਰਹੀਆਂ ਨੇ ਔਰ ਪਾਣੀ ਦਾ ਕੀ ਨਿਕਾਸ ਇਹਨਾਂ ਨੇ ਕੀਤਾ ਹੈ, ਉਹ ਜਾਣ ਲੈਂਦੇ ਆ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਆਖਰ ਇਹ ਸੜਕ ਬਣਾਉਣ ਦਾ ਕੋਈ ਫਾਇਦਾ ਹੋ ਪਾਏਗਾ ਜਾਂ ਫਿਰ 3 ਮਹੀਨੇ ਬਾਅਦ ਉਹੀ ਮੁੜ ਕੇ ਤਸਵੀਰ ਦਿਖਾਈ ਦੇਗੀ। ਉਸੇ ਤਰ੍ਹਾਂ ਗੱਡੀਆਂ ਟੁੱਟਦੀਆਂ ਹੋਈਆਂ, ਪਾਣੀ 'ਚ ਡੁੱਬੀਆਂ ਹੋਈਆਂ ਤੇ ਹਾਦਸੇ ਹੁੰਦੇ ਹੋਏ ਦਿਖਾਈ ਦੇਣਗੇ। ਸੜਕ ਦਾ ਨਿਰਮਾਣ ਜਦੋਂ ਵੀ ਹੁੰਦਾ ਹੈ ਤਾਂ ਉਸ ਦੇ ਲਈ ਉਸ ਸੜਕ ਦੇ ਉੱਥੇ ਇੰਸਪੈਕਟਰ ਦਾ ਹੋਣਾ, ਸੁਪਰਵਾਈਜ਼ਰ ਦਾ ਹੋਣਾ ਬੇਹੱਦ ਜ਼ਰੂਰੀ ਹੈ। ਇਕੱਲੇ ਉੱਥੇ ਲੇਬਰ ਦੇ ਸਿਰ ਦੇ ਉੱਤੇ ਕੰਮ ਨਹੀਂ ਛੱਡਿਆ ਜਾ ਸਕਦਾ, ਚਾਹੇ ਉਹ ਗਲੀਆਂ ਦੀ ਜਿਹੜੀਆਂ ਸੜਕ ਬਣਾਈ ਜਾ ਰਹੀ ਹੋਵੇ, ਗਲੀਆਂ ਬਣਾਈਆਂ ਜਾ ਰਹੀਆਂ ਹੋਣ। ਇਹ ਤਾਂ ਨੈਸ਼ਨਲ ਹਾਈਵੇ, ਮੇਨ ਹਾਈਵੇ ਦੀ ਸੜਕ ਬਣ ਰਹੀ ਹੈ। ਹਾਲਾਂਕਿ ਇਹ ਖਿਡੌਣੇ ਦੀ ਤਰ੍ਹਾਂ ਬਣਾਈ ਜਾ ਰਹੀ ਹੈ। ਆ ਤੁਸੀਂ ਦੇਖ ਸਕਦੇ ਹੋ, ਇੰਟਰਲੌਕ ਟਾਈਲਾਂ ਨੇ, ਉਹ ਲਗਾ ਕੇ ਬਣਾਈ ਜਾ ਰਹੀ ਹੈ। ਇਹਦੀ ਕਿੰਨੀ ਲੇਬਲਿੰਗ ਇਹ ਕਰ ਰਹੇ ਨੇ, ਕਿੱਥੋਂ ਸੜਕ ਉੱਚੀ ਹੈ, ਕਿੱਥੋਂ ਨੀਵੀਂ ਹੈ, ਕਿਹੜਾ ਇਹਨਾਂ ਨੇ ਬੈੱਡ ਵਿਛਾ ਕੇ ਇੱਥੇ ਟਾਈਲਾਂ ਲਾਉਣੀਆਂ ਨੇ, ਕਿਆ ਇਹਨਾਂ ਨੂੰ ਪਤਾ ਹੈ ਕੀ ਇਹਦਾ ਠੇਕਾ ਹੈਗਾ? ਕਿਹੜੀਆਂ ਟਾਈਲਾਂ ਜਿਹੜੀਆਂ ਤੁਸੀਂ ਲਗਾ ਰਹੇ ਹੋ, ਕਿਸ ਤਰ੍ਹਾਂ ਕਿੱਥੋਂ ਲੇਬਲ ਕਰ ਰਹੇ ਹੋ ਔਰ ਕਿੰਨਾ ਕਿੰਨਾ ਲੇਬਲ ਚੱਕ ਰਹੇ ਹੋ, ਕੀ ਮੈਥਡ ਕੀ ਅਪਣਾ ਰਹੇ ਹੋ ਇਹਨੂੰ ਬਣਾਉਣ ਦਾ?
ये देखिए, नाला के हिसाब से 10 इंची डाउन करके लग रही है टाइल।
कौन सा नाला?
ये नाले से।
हाँ। और जहां से ये सड़क दबी हुई है, गड्ढे हैं, उसको कैसे दूर करोगे?
10 इंची डाउन। वो सब इसी के लेवल से चली जाएगी, नाले के लेवल से।
लेवल तो आप करोगे, दबाओगे कैसे? वो दोबारा गड्ढा नहीं हो, दोबारा से सड़क नहीं धसे, उसका क्या हल निकाल रहे हो?
ये ज्यादा खुदाई थोड़ी किया है, तो लुक के ऊपर में है। जो लुक जो है ना, उसी के ऊपर में है।
हाँ।
ये बेड में डाल के इसी के ऊपर चल रही है।
कितने इंची बेड डाल रहे हो?
ये है 6-7 इंच है।
मिट्टी का?
मिट्टी का नहीं, पत्थर है, बेड मिक्स।
बेड मिक्स का।
हाँ,
यहाँ पर अभी ये जो आपने बिछाया है, इसके नीचे कुछ है बेड के या ऊपर मिट्टी है सिर्फ?
नहीं, मिट्टी, ये मिट्टी थोड़ी है, बेड मिक्स है।
नहीं, बेड मिक्स तो है। ये कितने इंच कैसे बनाया होगा? मैं वही तो मैं, यहाँ आइए, इस साइड आइए, यहाँ से आप देखेंगे वो, उस तरफ नजर मारिए।
हाँ। ठीक है, ठीक है, ठीक है, ठीक है।
जहाँ पर वो भाई साहब खड़े हैं।
हाँ, ठीक है, ठीक है, ठीक है।
वो ऊंचा है कि नहीं है?
वो ऊंचा है, इसका लेवलिंग ढलान इधर पर नाले की तरफ है।
सेंटर में लेवल, ये मैं इसीलिए आपको वहां पर लेकर गया। अब यहाँ दिखाइए मुझे, ये वाली टाइलें यहां से ऊंची है कि नहीं? ये तीनों क्या हाल है?
ये चालू रोड है, काम हो रहा है, देखिए जेसीबी।
अब वही कह रहा हूँ, चालू रोड है, चालू काम है।
हाँ,
गाड़ी निकलेगा, वो दबाएगा।
इसमें, समझिए, जो गाड़ी इसमें सामान लेके भी आना है ना दूर से, दूर से सामान लेके आ रहा है।
हाँ। और रोलर का काम गाड़ियां करेंगी।
रोलर इसमें पहले चला हुआ है, रोलर।
कहाँ चला है रोलर?
चला हुआ है,
रोलर चला है तो ये ऊंचा कैसे हो गया?
इतना तो बारिश हुआ है यहाँ पे, बारिश से सारा
भगवान पर छोड़ दिया और गाड़ियों पर छोड़ दिया, यही है ना, यही तरीका है। भगवान ने पानी लगा दिया सड़क पे, गाड़ियों ने चल के रोड रोलर का काम कर दिया।
जो भी काम
मुझे ये बता दीजिए, ये ऊंचा और वो नीचा क्यों है? ये टाइलें एक जैसी क्यों नहीं है? आपको लगा, वो देखिए, वो सामने देखिए, अच्छा, आप अपना लेबलर उठाइए, चलिए, आइए, अपना लेबलर उठाइए।
लेबरर उठाइए अपना।
हाँ, लेवल उठा देते, बताइए।
लाइए।
क्या वो तो नाले के हिसाब से चलती है।
यही लगाएंगे? मैंने आपसे एक छोटी सी एक लेबल की पट्टी मांगी, लेबलर है आपके पास?
लेबर है, लेके गया है कहीं।
कौन लेकर गया?
अरे, कहीं और जगह काम चलता है, एक ही जगह काम थोड़ी चल रहा है, कहीं और जगह काम।
तो ये काम नहीं है?
ये काम है, यहाँ तक लेवलिंग कर दे, यहाँ तक लगा देगा, फिर आगे कल लगेगी।
कहाँ तक? तो यहाँ तक आप लेबलिंग करके निकल चुके हो?
हाँ, यहाँ तक लेवलिंग हो गया है।
आ जाइए, आ दिखाने ਇਹਨਾਂ ਨੂੰ, जहां पर ये बाइक खड़ी है वो धसी हुई है नीचे।
ठीक है, ये देखिए ढलान है सर, ये सोचिए एक बराबर ये नहीं मिलेगी, ये कहीं मारा मोटा डिपेंड होना है होना है, समझ गए कि? मारा मोटा।
तो फिर आप ये बेड मिक्स आप क्यों बिछा रहे हो? उससे आप सही करो ना इसे।
कितना?
अच्छा, ये अगर ये सड़क की इंस्पेक्शन हो जाए, ये पास हो जाएगी? इतना बता दीजिए।
ये तो मजबूती है, ये पास है, ये है क्या आगे भी जीटी रोड पे लगा हुआ है।
अगर ये सड़क की इंस्पेक्शन हो जाए तो ये इंस्पेक्शन में पास हो जाएगी?
पास हो जाएगी ये।
पास हो जाएगी।
पास।
ठेकेदार आप ही हो, आप बना रहे हो इसे?
नहीं, हम तो लेबर का ठेकेदार है।
हाँ।
हम तो काम करा रहे हैं लेबर का, लेबर।
तो जो ये इसका ठेकेदार का है?
इसका ठेकेदार तो आता ही नहीं है।
और जो सुपरवाइजर है?
सुपरवाइजर है, कहीं गया हुआ है, चाय चुई पीने गया हुआ है सुपरवाइजर इसका।
फोन नंबर है उसका?
फोन नंबर हम लोग नहीं रखते सुपरवाइजर का। हाँ, वो आता है अपना, गया है कहीं चाय पीने गया होगा।
वो आता है अपना, यहाँ चक्कर लगाता है और चला जाता है।
तो यहाँ यहाँ रहता है, चाय पीने गया होगा कहीं।
कितनी देर में लगता है चाय पीने में?
अभी तो तुरंत तक गया है, यहीं तो था, बैठा है।
चलिए, हम वेट करेंगे, 10-15 ਮਿੰਟ, 20 ਮਿੰਟ ਵੇਟ करेंगे। ਆ ਇੱਥੇ ਜਿਹੜੀਆਂ ਤੁਸੀਂ ਇੰਟਰਲੌਕ ਟਾਈਲਾਂ ਲਗਾ ਰਹੇ ਆ, ਇਹ ਹਾਲ ਦੇਖ ਲਓ ਤੁਸੀਂ ਕਿ ਕੋਈ ਲੇਬਲ ਦਾ ਮਤਲਬ ਹੀ ਨਹੀਂ ਹੈ। अच्छा, कितने इंच ढलान है इस तरफ?
कम से कम 5 इंच।
ਆ ਦੇਖੋ।
5 इंच ढलान है।
ਦਿਖਾਓ। ਸ਼ਾਰਟ ਚ ਦਿਖਾਓ। ਹੁਣ ਆ ਜਦੋਂ ਟਾਇਰ ਦੇ ਨਾਲ ਲੱਗਣੀ ਹੈ, ਇੰਟਰਲੌਕ ਲੱਗਣੀ ਹੈ, ਜਾਂ ਤਾਂ ਇਹ ਬਾਹਰ ਆਏਗੀ ਜਾਂ ਇਹ ਟੁੱਟੇਗੀ ਜਾਂ ਉਖੜੇਗੀ। ਹੁਣ ਇਹ ਇੱਕ ਪਾਸਾ, ਕੋਈ ਇੱਕ ਪਾਸਾ ਆ ਦਬੀ ਹੈ, ਆ ਬਿਲਕੁਲ ਹੀ ਨੀਚੇ ਹੈ ਔਰ ਜਿੱਦਾਂ ਹੀ ਇੱਥੇ ਲੋਡ ਪੈਣਾ ਹੈਗਾ, ਵੱਡੀ ਗੱਡੀਆਂ ਨੇ ਜਾਣਾ ਹੈ, ਇਹਨੇ ਧਸਣੀ ਸ਼ੁਰੂ ਹੋ ਜਾਣੀ ਹੈ, ਨੀਚੇ ਨੂੰ ਧਸਣੀ ਸ਼ੁਰੂ ਹੋ ਜਾਣੀ ਹੈ, ਫਿਰ ਉਹੀ ਇੰਟਰਲੌਕ ਟਾਈਲਾਂ ਫਿਰ ਖਿਲਰਨੀਆਂ ਸ਼ੁਰੂ ਹੋ ਜਾਣਗੀਆਂ। ਜਿਹੜੇ ਇੱਥੇ ਆਸ-ਪਾਸ ਲੋਕ ਹੈ, ਉਹਨਾਂ ਨਾਲ ਗੱਲ ਕਰਦੇ ਆ। ਅਸੀਂ ਘਰ ਦੀ ਇੱਕ ਕੰਧ ਵੀ ਬਣਾਉਂਦੇ ਆ, ਲੇਬਲਰ ਨਾਲ ਲੈ ਕੇ ਜਾਂਦੇ ਆ। ਆਹ ਹਾਲ ਦੇਖ ਲਓ, ਕੋਈ ਟਾਈਲ ਉੱਚੀ ਹੈ, ਕੋਈ ਨੀਵੀਂ ਹੈ। ਵੀਰੇ, ਇਹ ਸੜਕ ਖੜ ਜੂਗੀ?
ਇਹ 10 ਸਾਲ ਹੋ ਗਏ ਹੁਣ ਤਾਂ ਦੇਖਦੇ ਨੂੰ, ਅਜੇ ਤੱਕ ਤਾਂ ਖੜੀ ਨਹੀਂ ਹੈਗੀ। ਹੁਣ ਪਤਾ ਨਹੀਂ ਇਹਦੇ ਨਾਲ ਖੜ ਜਾਏਗੀ ਕਿ ਨਹੀਂ। 10 ਸਾਲ ਹੋ ਗਏ ਹੁਣ ਦੇਖਦੇ।
ਉਹ ਜਦੋਂ ਲੁੱਕ ਤੇ ਬਜਰੀ ਵਾਲੀ ਨਹੀਂ ਖੜੀ ਆ, ਘਰ ਦੇ ਮੂਹਰੇ ਜਿਹੜੀਆਂ ਟਾਈਲਾਂ ਲੱਗਦੀਆਂ ਨਾ ਖੜ ਜੂ?
ਨਹੀਂ ਖੜੀ।
ਇਹ 2 ਮਹੀਨੇ ਵੀ ਨਹੀਂ ਕੱਢੇਗੀ।
ਠੀਕ ਹੈ, ਫਿਰ ਇਹਨਾਂ ਨੇ ਕੋਈ ਲੇਬਲ ਨਹੀਂ, ਕੋਈ ਕੁਛ ਨਹੀਂ। ਇਹ ਕਹਿੰਦੇ ਬੈੱਡ ਮਿਕਸ ਅਸੀਂ ਵਿਛਾ ਰਹੇ ਹਾਂ, ਕਿੰਨੇ ਇੰਚੀ ਵਿਛਾ ਰਹੇ ਹੋ, ਕਿਹੜੇ ਲੇਬਲ ਨਾਲ ਵਿਛਾ ਰਹੇ ਹੋ, ਕੁਛ ਪਤਾ ਹੀ ਨਹੀਂ।
ਨਹੀਂ ਭਾਜੀ, ਇਹ ਨਹੀਂ ਖੜੇਗੀ, ਇਹ 2 ਮਹੀਨੇ ਵੀ ਨਹੀਂ ਨਿਕਲੇਗੀ ਸੜਕ ਦਾ।
ਅੱਛਾ, ਜੇ ਬਰਸਾਤ ਪੈ ਜਾਵੇ, ਪਾਣੀ ਨਿਕਲਣ ਨੂੰ ਕੋਈ ਥਾਂ ਹੈਗੀ ਹੈ?
ਨਹੀਂ, ਕੁਛ ਨਹੀਂ, ਕੁਛ ਵੀ ਨਹੀਂ।
ਪਾਣੀ ਨਾਲ ਹੀ ਖਰਾਬ ਹੁੰਦੀ ਮੇਨ ਤਾਂ।
ਇੱਥੇ ਗੱਡੀਆਂ ਪਲਟ ਜਾਂਦੀਆਂ।
ਜਿਹੜੀ ਮੇਨ ਸੜਕ ਇਹ ਖਰਾਬ ਹੁੰਦੀ ਨਾ, ਇਹ ਪਾਣੀ ਨਾਲ ਹੀ ਹੁੰਦੀ ਆ। ਇਹ ਕਿੰਨੀ ਵਾਰੀ ਬਣ ਚੁੱਕੀ ਆ,
ਪਾਣੀ ਦਾ ਨਿਕਾਸ ਹੈ।
ਕਈ ਵਾਰੀ।
ਇਹ ਰਹੀ ਨਹੀਂ ਹੈਗੀ, ਕਿਉਂਕਿ ਪਾਣੀ ਦਾ ਬਿਲਕੁਲ ਨਿਕਾਸ ਨਹੀਂ ਹੈ, ਪੂਰਾ ਸਮੁੰਦਰ ਬਣ ਜਾਂਦਾ।
ਪਾਣੀ ਦਾ ਜਦ ਤੱਕ ਨਿਕਾਸ ਨਹੀਂ ਹੋਣਾ, ਰਹਿਣਾ ਇਹਨੇ ਵੀ ਨਹੀਂ।
ਰਹਿਣਾ ਨਹੀਂ, ਇਹ ਟਾਈਲਾਂ ਖਿੱਲਰ ਜਾਣੀਆਂ ਆਸੇ-ਪਾਸੇ ਜਦੋਂ ਲੋਡ ਟਰੱਕ ਚੜ੍ਹਨੇ ਇਹਦੇ ਤੇ।
ਕਿੱਥੇ ਰਹਿ ਗਈ?
10-10 ਟਨ ਦੇ ਜਾਣੇ ਆ ਜੀ ਟਰਾਲੇ ਇੱਥੋਂ।
50-50 ਟਨ ਦੀ ਗੱਲ
ਹਾਈ ਹਾਈ ਪੂਰੇ
10 ਟਨ ਕੇ 40 40 50 50 ਟਨ ਟਿੱਪਰ ਲੰਘਣੇ ਇਹਦੇ ਤੇ, ਤੇ ਕਿੱਥੋਂ ਰਹਿ ਜੂਗੀ?
ਟਿੱਪਰ ਟਰਾਲੇ
ਟਿੱਪਰਾਂ 'ਚ 40 50 ਟਨ ਤੋਂ ਘੱਟ ਨਹੀਂ ਹੁੰਦਾ।
ਸਹੀ ਹੈ।
ਤੇ ਇਹ ਟੈਲਾਂ ਟੂਲਾਂ ਆਪਸ 'ਚ ਹੋ ਜਾਣੀਆਂ।
ਕੋਈ ਖੁੱਲ ਜਾਣੀ ਇਹਨੇ, ਪਾਣੀ ਪਾ ਪਾ ਕੇ ਗਲ ਜਾਣੀ ਸਾਰੀਆਂ ਇਹ।
ਇਹ ਤਾਂ ਸਾਰੀ, ਅੱਛਾ, ਇਹ ਖੜ ਜੂ ਸੜਕ ਇਹ?
ਇਹਨਾਂ ਨੇ ਨਾ ਜੀ ਨਾ, ਕਿੱਥੇ ਖੜੇਗੀ? ਇਹਨੇ ਉਹ ਆਪ ਨਾ ਟੈਂਪਰੇਰੀ ਕਰਦੇ ਪਏ ਅਸੀਂ। ਉਹ ਖੁਦ ਕਹਿੰਦੇ ਪਏ ਨੇ, ਆਹ ਮੰਨੀ ਜਾਂਦੇ ਨੇ ਇਹ ਟੈਂਪਰੇਰੀ ਕਰਦੇ ਪਏ ਆ।
ਉਹ ਤਾਂ ਆਪ ਹੀ ਮੰਨੀ ਜਾਂਦਾ। ਹਾਂ, ਉਹ ਕਹਿੰਦੇ ਰੱਬ ਨੇ ਮੀਂਹ ਪਾ ਤਾਂ ਦਿੱਤਾ, ਹੋਰ ਕਿੰਨਾ ਕੁ ਪਾਣੀ ਲਾ ਦਈਏ?
ਅਸੀਂ ਕੀ ਕਹਿਣਾ ਸੀ?
ਦੱਸੋ।
ਪਾਣੀ ਤਾਂ ਸਾਰਾ ਅਜੇ ਪਾਣੀ ਭਰਿਆ ਪਿਆ ਪਾਣੀ ਨਾਲ, ਅਜੇ ਪੂਰੀ ਸੁਕਾਈ ਨਹੀਂ ਜਗ੍ਹਾ, ਪਾਣੀ ਤੋਂ ਬਗੈਰ ਹੀ ਕੰਮ ਕਰੀ ਜਾਂਦੇ ਨੇ।
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਉੱਥੇ ਟੋਇਆ ਪਿਆ, ਇਹਨੂੰ ਭਰ ਲਿਆ। ਕਹਿੰਦਾ ਮਿੱਟੀ ਪਾਤੀ, ਗੱਡੀਆਂ ਨਿਕਲਣਗੀਆਂ, ਆਪੀ ਬਹਿ ਜਾਣਾ ਉਹਨੇ ਥੱਲੇ।
ਬਿਲਕੁਲ ਨਹੀਂ ਰਹਿਣਾ ਇਹਨੇ।
ਜਿੰਨੀ ਦੇਰ ਰੋਡ ਰੋਲਰ ਨਹੀਂ ਪੈਂਦਾ, ਪੂਰੀ ਤਰ੍ਹਾਂ ਰੋਡ ਪੂਰਾ ਪ੍ਰੈਸ ਨਹੀਂ ਹੁੰਦਾ ਮਾਲ, ਉਨੀ ਦੇਰ ਟਾਈਲਾਂ ਨੇ ਤਾਂ ਥੱਲੇ ਬਹਿਣਾ ਹੀ ਬਹਿਣਾ ਆ।
ਹਾਂ, ਹਾਂ, ਬਈ ਜਾਂਦੀ ਹੈ ਜਿੰਨੇ ਮੈਂ ਲੰਘ ਆਪ ਸਾਡਾ ਪਿਆ ਖਰਾਬ ਹੋਣਾ, ਕਿਹਦਾ ਖਰਾਬ ਹੋਣਾ?
ਅੱਛਾ, ਕਿਹਦਾ ਪੈਸਾ ਖਰਾਬ ਹੋ ਰਿਹਾ ਹੈ?
ਸੰਗਤ ਦਾ ਹੈ ਕਲਿਆਣ।
ਖੱਜਲ ਖਵਾਰ ਵੀ ਲੋਕਾਂ ਨੇ ਹੋਣਾ ਵਾ, ਖੱਜਲ ਖਰਾਬ ਵੀ ਲੋਕਾਂ ਨੇ ਹੋਣਾ ਵਾ।
ਬਿਲਕੁਲ ਖੱਜਲ ਖਵਾਰ, ਲੱਤਾਂ ਬਾਹਾਂ ਵੀ ਉਹਨਾਂ ਦੀਆਂ ਟੁੱਟਣੀਆਂ, ਗੱਡੀਆਂ ਵੀ ਉਹਨਾਂ ਦੀਆਂ ਟੁੱਟਣੀਆਂ।
ਅੱਡਾ ਵੀ ਹੈਗਾ, ਸਹੀ ਗੱਲ ਹੈ ਜੀ ਇਹ ਤਾਂ।
ਕਈ ਹੋਇਆ, ਕਈ ਮੌਤਾਂ ਹੋਈਆਂ ਇੱਥੇ ਤੁਹਾਡੇ ਇਹਨਾਂ ਕੋਲ ਪਰਲੇ ਪਾਸੇ ਵੀ ਇਹ ਕੰਮ ਹੋਇਆ, ਗੱਡੀ ਉਲਟ
ਹਾਂ,
ਐਡੇ ਐਡੇ ਖੱਡੇ ਪੈ ਜਾਂਦੇ ਆ ਲੱਖ ਲੱਖ।
ਜਾਂਦੀ, ਕੱਢੇ ਪੈਂਦੇ ਟੁੱਟੂਗੇ, ਉੱਡ ਜਾਂਦੇ ਬੰਦੇ ਨਾਲ ਹੀ, ਨਾ ਖਲੋਣ ਜਗ੍ਹਾ ਨਾ ਪੈਰ ਲੱਗਦਾ ਕਿ ਪਤਾ ਕਿਤੇ ਕੋਈ ਲੱਤ ਲੱਗਦੀ ਹੈ। ਕਿੰਨਾ ਪਾਣੀ ਆ, ਮਾਰੇ ਮਾੜਾ ਜਿਹਾ, ਆ ਦੇਖੋ ਕਿੰਨਾ ਪਾਣੀ ਇੱਥੇ, ਆ ਦੇਖੋ ਸਰ, ਆ ਦੇਖੋ ਥੱਲੇ ਆ ਮਾਰੇ ਆ ਦੇਖੋ, ਇਹ ਤੋਂ ਕਰਿਆ ਕੋਈ ਚੀਜ਼।
ਬਿਲਕੁਲ। ਅੱਛਾ, ਬਿਨਾਂ ਸੁਪਰਵਾਈਜ਼ਰ ਦੇ ਬਿਲਕੁਲ ਆਹ ਹਾਲ ਹੈ। ਹੁਣ ਇਹਨਾਂ ਨੇ ਇਹਦੇ ਉੱਤੇ ਬੈੱਡ ਮਿਕਸ ਵਿਛਾ ਦੇਣਾ ਹੈ ਤੇ ਇੱਥੇ ਟਾਇਲ ਲਾ ਦੇਣੀ।
ਹਾਂ, ਇੱਥੇ ਹੋਊਗਾ ਕੰਮ ਇਹਦਾ, ਇਹਦੇ ਬੜੇ ਕੋਲ ਨਾਲ ਹੀ।
ਬਿਲਕੁਲ। ਪਹਿਲਾਂ ਤਾਂ ਇਹ ਦੱਸੋ, ਇੱਕ ਰੂਲ ਹੈ, ਸਿੰਪਲ ਜਿਹਾ ਰੂਲ ਹੈ ਕਿ ਬਿਨਾਂ ਇੰਸਪੈਕਟਰ ਦੇ, ਬਿਨਾਂ ਸੁਪਰਵਾਈਜ਼ਰ ਦੇ ਇੱਟ ਨਹੀਂ ਲੱਗ ਸਕਦੀ।
ਨਹੀਂ ਲਾ ਸਕਦੇ, ਇਹ ਕਰੀ ਜਾਂਦੇ ਨੇ, ਇਹ ਕਰੀ ਜਾਂਦੇ ਬਸ ਬਸ ਲੇਬਰ ਕੰਮ ਕਰੀ ਜਾਂਦੀ ਹੈ।
ਲੇਬਰ ਛੱਡੀ ਹੈ, ਬਸ ਉਹ ਧੱਕੀ ਜਾਂਦੇ ਆ। ਲੇਬਰ ਛੱਡੀ ਆ, ਇੱਟ ਨਾਲ ਇੱਟ ਫਸਾਈ ਤੁਰੀ ਜਾਂਦੇ ਆ, ਸੜਕ ਬਣਾਈ ਤੁਰੀ ਜਾਂਦੇ ਆ। ਉਹ ਅੱਜ ਟੁੱਟ ਜੇ, ਕੱਲ ਟੁੱਟ ਜੇ, ਬਸ ਉਦੋਂ ਤੱਕ ਚੱਲਦੀ ਰਹੇ ਜਦ ਤੱਕ ਆ ਲੇਬਰ ਬੈਠੀ ਹੈ। ਬਾਕੀ ਪੈਸਾ ਤੁਹਾਡਾ ਹੈ, ਜਨਤਾ ਦਾ ਹੈ। ਕੋਈ ਗੱਲ ਨਹੀਂ, ਤੁਸੀਂ ਟੈਕਸ ਹੋਰ ਦਿਓ, ਹੋਰ ਦਿਓ, ਹੋਰ ਦਿਓ, ਦੋ ਚਾਰ ਟੈਕਸ ਹੋਰ ਵਧਾ ਦਾਂਗੇ, ਇਹ ਸੜਕ ਦੀ ਕੀਮਤ ਆਪਣੇ ਆਪ ਨਿਕਲ ਆਉਣੀ ਹੈ। ਮੇਰੇ ਨਾਲ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਜੀ ਜੁੜ ਰਹੇ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਐਮਐਲਏ ਸਾਹਿਬ, ਟਰਾਂਸਪੋਰਟ ਨਗਰ ਦੇ ਬਿਲਕੁਲ ਸਾਹਮਣੇ ਪੁਲ ਦੇ ਨਾਲ ਇੱਕ ਸਰਵਿਸ ਲੇਨ ਜਿਹੜੀ ਨੈਸ਼ਨਲ ਹਾਈਵੇ ਦੀ ਉਹ ਬਣਾਈ ਜਾ ਰਹੀ ਹੈ ਇੰਟਰਲੋਕ ਟਾਈਲਾਂ ਦੀ।
ਤੇ ਇੱਥੇ ਨਾ ਹੀ ਕੋਈ ਸੁਪਰਵਾਈਜ਼ਰ ਹੈ ਨੈਸ਼ਨਲ ਹਾਈਵੇ ਅਥਾਰਟੀ ਦਾ, ਤੇ ਨਾ ਹੀ ਆਪਣੇ ਨਗਰ ਨਿਗਮ ਦਾ, ਤੇ ਨਾ ਹੀ ਇਹਨਾਂ ਦੇ ਠੇਕੇਦਾਰ ਦਾ।
ਮੈਂ ਦੇਖ
ਸਰ, ਉੱਦਾਂ ਹੀ ਲੇਬਰ ਬਣਾ ਰਹੀ ਹੈ।
ਮੈਂ ਡੀਸੀ ਸਾਹਿਬ ਦੇ ਵੀ ਧਿਆਨ ਚ ਲਿਆਉਣਾ, ਮੈਂ ਆਪ ਵੀ ਦੇਖ ਕੇ ਚੈੱਕ ਕਰਦਾ। ਮੈਂ ਨੈਸ਼ਨਲ ਹਾਈਵੇ ਦੇ ਜਿਹੜੇ ਅਫਸਰ ਆ, ਉਹਨਾਂ ਨਾਲ ਵੀ ਗੱਲ ਕਰਦਾ।
ਜੀ।
ਹਾਂ, ਮੈਂ ਕਰਕੇ ਕਲੀਅਰ ਕਰਦਾ, ਬਿਲਕੁਲ ਸਹੀ ਬਣੂਗਾ ਜੋ ਬਣੂਗਾ।
ਹਾਂ ਬਿਲਕੁਲ, ਲੋਕ ਸ਼ਿਕਾਇਤ ਕਰ ਰਹੇ ਆ ਕਿ ਨਾ ਤਾਂ ਇਹ ਬੈੱਡ ਮਿਕਸ ਚੈੱਕ ਕਰ ਰਹੇ ਆ, ਨਾ ਲੇਬਲ ਚੈੱਕ ਕਰ ਰਹੇ ਆ, ਬਸ ਇੱਟ ਤੇ ਇੱਟ ਧਰਦੇ ਹੀ ਆਉਂਦੇ ਆ ਮਗਰੋਂ।
ਨਹੀਂ ਨਹੀਂ, ਮੈਂ ਚੈੱਕ ਕਰਕੇ ਬਣਵਾਉਣਾ।
ਬਹੁਤ ਬਹੁਤ ਸ਼ੁਕਰੀਆ ਵਿਧਾਇਕ ਸਾਹਿਬ, ਸ਼ੁਕਰੀਆ। ਤਾਂ ਅਸ਼ੋਕ ਪ੍ਰੈਸ਼ਰ ਪੱਪੀ ਜੀ ਵਿਧਾਇਕ, ਉਹਨਾਂ ਨੇ ਕਹਿ ਦਿੱਤਾ ਹੈ ਕਿ ਪੂਰੀ ਤਰ੍ਹਾਂ ਨਾਲ ਇਹਦੀ ਇੰਸਪੈਕਸ਼ਨ ਕੀਤੀ ਜਾਏਗੀ, ਡੀਸੀ Ludhiana ਨਾਲ ਗੱਲਬਾਤ ਕੀਤੀ ਜਾਏਗੀ, ਨੈਸ਼ਨਲ ਹਾਈਵੇ ਅਥਾਰਟੀ ਵਾਲਿਆਂ ਨਾਲ ਗੱਲਬਾਤ ਕੀਤੀ ਜਾਏਗੀ। ਔਰ ਸਭ ਤੋਂ ਬੜੀ ਗੱਲ ਕਿ ਜਨਤਾ ਦਾ ਪੈਸਾ ਖਰਾਬ ਨਹੀਂ ਹੋਣਾ ਚਾਹੀਦਾ। ਇਹ ਹੁਣ ਤੁਹਾਡੇ ਹੱਕ ਹਲਾਲ ਦੀ ਕਮਾਈ ਦੀ ਸੜਕ ਬਣ ਰਹੀ ਹੈ, ਫੈਸਲਾ ਤੁਸੀਂ ਕਰਨਾ ਹੈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana live.